ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਹੋਮਮੇਡ ਤੇ ਹੈਲਦੀ ਪਾਸਤਾ, ਜੋ ਕਿ ਆਪਾਂ ਬਿਨਾਂ ਮੈਦਾ, ਆਟਾ, ਮੋਲਡ ਤੋਂ ਬਣਾਵਾਂਗੇ ਤੇ ਬਹੁਤ ਹੀ ਵਧੀਆ ਇੱਕ ਇੰਗਰੀਡੀਐਂਟ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ, ਜੋ ਕਿ ਆ ਸੂਜੀ। 100 ਗ੍ਰਾਮ ਆਪਾਂ ਸੂਜੀ ਲੈ ਲਈ ਆ, 1/4 ਚਮਚ ਨਮਕ ਤੇ 1 ਚਮਚ ਤੇਲ ਪਾ ਕੇ ਸਾਰੀਆਂ ਚੀਜ਼ਾਂ ਨੂੰ ਮਿਲਾ ਲਿਆ ਆ। ਤੇ ਇੱਥੇ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਗੁਨਗੁਨਾ ਪਾਣੀ ਲਿਆ ਆ, ਜਿੰਨਾ ਕੁ ਆਪਣੀ ਉਂਗਲੀ ਸਹਿ ਸਕੇ ਉਨਾ ਕੁ ਹੀ ਪਾਣੀ ਹੈ ਇਹ। ਤੇ ਬਹੁਤ ਹੀ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਗੁੰਨ ਲਾਂਗੇ ਚੰਗੇ ਤਰੀਕੇ ਨਾਲ। ਪਤਲਾ ਬਿਲਕੁਲ ਨਹੀਂ ਕਰਨਾ ਹੈਗਾ, ਸੌਫਟ ਰੱਖਣਾ ਆ, ਪਰ ਪਤਲਾ ਨਹੀਂ ਹੋਣਾ ਚਾਹੀਦਾ। ਸੂਜੀ ਬਹੁਤ ਹੀ ਜਲਦੀ ਪਤਲੀ ਹੋ ਜਾਂਦੀ ਹੈ, ਇਸ ਲਈ ਬਹੁਤ ਹੀ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਆ, ਬਹੁਤ ਹੀ ਥੋੜ੍ਹਾ ਲੱਗਦਾ ਇਹਦੇ ਵਿੱਚ ਪਾਣੀ। ਤੇ ਹੁਣ ਆਪਾਂ ਇਹਦਾ ਪੇੜਾ ਬਣਾ ਕੇ ਇਹਨੂੰ ਆਪਾਂ ਪਤਲਾ ਵੇਲ ਲਾਂਗੇ। ਪਤਲਾ ਵੇਲਣਾ ਬਿਲਕੁਲ, ਮੋਟਾ ਨਹੀਂ, ਬਿਲਕੁਲ ਨਹੀਂ ਰੱਖਣਾ ਹੈਗਾ। ਕੁਛ ਵੀ ਇੱਥੇ ਤੁਸੀਂ ਯੂਸ ਨਹੀਂ ਕਰਨਾ, ਨਾ ਹੀ ਤੇਲ, ਨਾ ਹੀ ਸੁੱਕਾ ਆਟਾ, ਕੁਛ ਨਹੀਂ ਲਾਉਣਾ। ਤੇ ਹੁਣ ਆਪਾਂ ਇਹਨੂੰ ਜਿਹੜਾ ਕੱਟ ਲਾਂਗੇ ਲੰਬਾ ਲੰਬਾ ਤੇ ਥੋੜ੍ਹਾ ਜਿਹਾ ਪਤਲਾ। ਤੇ ਨਾਲ ਹੀ ਆਪਾਂ ਹੁਣ ਗੱਭੋ ਵੀ ਕੱਟ ਲੈਣਾ ਆ। ਇਹਦਾ ਮੈਂ ਬਹੁਤ ਹੀ ਵਧੀਆ ਡਿਜ਼ਾਈਨ ਬਣਾਉਂਗੀ ਪਾਸਤੇ ਦਾ, ਜੋ ਕਿ ਬਹੁਤ ਹੀ ਆਸਾਨੀ ਨਾਲ ਬਣ ਜੂਗਾ। ਤੇ ਦੇਖੋ ਵਿੱਚੋਂ ਇਹਦਾ ਚੁੰਡੀ ਵੱਢ ਦੇਣੀ ਆ ਤੇ ਇੱਦਾਂ ਸਾਰੇ ਬਣਾ ਲੈਣੇ ਆਪਾਂ। ਇਹ ਦੇਖੋ, ਇੱਕ ਹੋਰ ਕਰਕੇ ਦਿਖਾ ਰਹੀ ਹਾਂ ਮੈਂ ਤੁਹਾਨੂੰ। ਇਹ ਦੇਖੋ ਕਿੰਨੇ ਵਧੀਆ ਬਣ ਰਹੇ ਆ, ਬਹੁਤ ਹੀ ਸੋਹਣੇ ਲੱਗਦੇ ਆ। ਸਾਰੇ ਇੱਦਾਂ ਬਣਾ ਲਾਂਗੇ ਆਪਾਂ। ਤੇ ਨਾਲ ਹੀ ਹੁਣ ਆਪਾਂ ਇੱਥੇ ਜਿਹੜਾ ਇੱਕ ਕੜਾਹੀ ਲੈ ਲਈ ਹੈ, ਇਹਦੇ ਵਿੱਚ ਪਾਣੀ ਪਾ ਲਿਆ ਹੈ ਤੇ ਨਮਕ ਪਾ ਕੇ 1/4 ਚਮਚ ਜਿਹੜਾ ਆਪਾਂ ਇਹਨੂੰ ਉਬਾਲਾ ਦਵਾ ਲਾਂਗੇ ਤੇ ਇਹਦੇ ਵਿੱਚ ਥੋੜ੍ਹਾ ਤੇਲ ਪਾ ਦਾਂਗੇ ਤਾਂ ਜੋ ਆਪਣਾ ਪਾਸਤਾ ਚਿਪਕੇ ਨਾ। ਤੇ ਹੁਣ ਆਪਾਂ ਸਾਰਾ ਪਾਸਤਾ ਇਹਦੇ ਵਿੱਚ ਐਡ ਕਰ ਦਾਂਗੇ। ਨੋਰਮਲ ਪਾਸਤਾ ਜਿੱਦਾਂ ਆਪਾਂ ਉਬਾਲਦੇ ਹਾਂ ਉਹਨੂੰ ਉੱਦਾਂ ਹੀ ਉਬਾਲਣਾ ਆ, ਪਰ ਇਹਨੂੰ ਨੋਰਮਲ ਪਾਸਤੇ ਦੇ ਨਾਲੋਂ ਘੱਟ ਟਾਈਮ ਲੱਗਦਾ ਆ। ਟੋਟਲ ਇਹਨੂੰ 10 ਮਿੰਟ ਲੱਗਦੇ ਆ ਪਕਾਉਣ ਨੂੰ ਤੇ ਬਹੁਤ ਹੀ ਵਧੀਆ ਸੌਫਟ ਜਿਹਾ ਹੋ ਜਾਂਦਾ ਆ। ਸਾਰਾ ਪਾਣੀ ਦਾ ਆਪਾਂ ਕੱਢ ਲਾਂਗੇ, ਠੰਡੇ ਪਾਣੀ ਨਾਲ ਧੋ ਲਾਂਗੇ। ਤੇ ਦੇਖੋ ਕਿੰਨਾ ਵਧੀਆ ਆ, ਬਿਲਕੁਲ ਵੀ ਘੁਲਿਆ ਨਹੀਂ, ਬਹੁਤ ਹੀ ਵਧੀਆ ਬਣਿਆ ਆ। ਤੇ ਇਹਨੂੰ ਤੁਸੀਂ ਧੁੱਪ ਦੇ ਵਿੱਚ ਸੁਕਾ ਕੇ ਜਿਹੜਾ ਆ ਉਹ 2 ਮਹੀਨੇ ਦੇ ਲਈ ਸਟੋਰ ਵੀ ਕਰ ਸਕਦੇ ਆ, ਚੰਗੇ ਤਰੀਕੇ ਨਾਲ ਸੁਕਾ ਕੇ ਜਦੋਂ ਵੀ ਬਣਾਉਣਾ ਚਾਹੋ ਉਦੋਂ ਬਣਾ ਸਕਦੇ ਆ। ਤੇ ਇੱਥੇ ਮੈਂ ਨੋਰਮਲ ਪਾਸਤਾ ਬਣਾ ਰਹੀ ਹਾਂ, ਜਿਹਦੇ ਲਈ ਮੈਂ ਤੇਲ ਦੇ ਵਿੱਚ ਜੀਰਾ ਪਾ ਕੇ, ਪਿਆਜ਼ ਕੱਟਿਆ ਪਾ ਕੇ ਬਰੀਕ, ਤੇ ਇਹਨੂੰ ਭੁੰਨ ਲਿਆ ਆ, ਟਮਾਟਰ ਪਾ ਦਿੱਤਾ ਆ। ਚੰਗੇ ਤਰੀਕੇ ਨਾਲ ਇੱਦਾਂ ਚਲਾ ਕੇ ਸਵਾਦ ਅਨੁਸਾਰ ਨਮਕ ਪਾ ਕੇ, ਟੋਮੈਟੋ ਕੈਚਅਪ ਪਾ ਕੇ, ਇਹ ਬਹੁਤ ਹੀ ਸਿੰਪਲ ਜਿਹਾ ਮੈਂ ਪਾਸਤਾ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਇਹਨੂੰ ਕਿਸੇ ਵੀ ਪਾਸਤੇ ਦੇ ਵਿੱਚ ਯੂਜ਼ ਕਰ ਸਕਦੇ ਆ, White sauce pasta, ਕੋਈ ਵੀ ਪਾਸਤਾ ਬਣਾ ਸਕਦੇ ਆ। ਸਾਰਾ ਪਾਸਤਾ ਪਾ ਕੇ ਚੰਗੇ ਤਰੀਕੇ ਨਾਲ ਚਲਾ ਕੇ ਤੇ ਆਪਣਾ ਪਾਸਤਾ ਤਿਆਰ ਆ। ਬਹੁਤ ਹੀ ਵਧੀਆ ਆਪਣਾ ਪਾਸਤਾ ਬਣ ਕੇ ਤਿਆਰ ਆ। ਜ਼ਰੂਰ ਇਹ ਪਾਸਤੇ ਨੂੰ ਬੱਚਿਆਂ ਨੂੰ ਖਵਾਇਓ, ਬਹੁਤ ਹੀ ਹੈਲਦੀ ਬਣਦਾ ਹੈ, ਬਿਨਾਂ ਮੈਦੇ ਤੋਂ, ਬਿਨਾਂ ਆਟੇ ਤੋਂ। ਸੋ ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿਵੇਂ ਦੀ ਬਣੀ। ਬਹੁਤ ਬਹੁਤ ਧੰਨਵਾਦ ਜੀ।